ਸ੍ਰੀ ਸਤਿਗੁਰੂ ਬਾਬਾ ਲਾਲ
ਦਿਆਲ ਮਹਾਰਾਜ ਕੀ ਜੈ।
ਸ੍ਰੀ ਬਾਬਾ ਲਾਲ ਜੀ ਦੇ ਛੇ ਸੌ ਇਕਹੱਤਰਵੇਂ
ਬੜੀ ਖੁਸ਼ੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ। ਉਹਨਾਂ ਦੇ ਸਬੰਧ ਵਿੱਚ ਅੱਜ ਗਿਆਰਾਂ ਤਰੀਕ ਨੂੰ ਐਤਵਾਰ ਸਵੇਰੇ ਸਾਢੇ ਛੇ ਵਜੇ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਸ਼ੋਭਾ ਯਾਤਰਾ ਦਾ ਆਰੰਭ ਹੋਇਆ। ਠੰਡ ਵੀ ਬਹੁਤ ਆ, ਪਰ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਆ। ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਪੂਰਾ ਸਾਲ ਉਡੀਕਦੀਆਂ ਰਹਿੰਦੀਆਂ ਇਸ ਸ਼ੋਭਾ ਯਾਤਰਾ ਨੂੰ। ਅੱਜ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗਰ ਲੱਗੇ ਆ। ਅੱਜ ਸੰਗਤ ਸੇਵਾਦਾਰ ਪੈਦਲ ਚੱਲ ਕੇ ਪੰਦਰਾਂ ਸੋਲਾਂ ਕਿਲੋਮੀਟਰ ਦਾ ਇਹ ਸਫ਼ਰ ਆ, ਜਿਹੜਾ ਬਾਬਾ ਲਾਲ ਜੀ ਦੀ ਖੁਸ਼ੀ ਪ੍ਰਾਪਤ ਕਰਨ ਵਾਸਤੇ, ਉਹਨਾਂ ਤੋਂ ਆਸ਼ੀਰਵਾਦ ਲੈਣ ਵਾਸਤੇ ਸੰਗਤਾਂ ਜਿਹੜੀਆਂ ਪੈਦਲ ਚੱਲਦੀਆਂ। ਇੱਕ ਇੱਕ ਸਾਲ ਤੋਂ ਸਾਰਿਆਂ ਨੇ ਸੁੱਖਣਾ ਸੁੱਖੀ ਹੁੰਦੀ ਆ। ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਕਾਮਨਾਵਾਂ ਸਾਰਿਆਂ ਦੀਆਂ। ਬਾਬਾ ਲਾਲ ਜੀ ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜਿਹਦੀ ਜਿਹਦੀ ਮਨੋਕਾਮਨਾਵਾਂ ਤੇ ਸ਼ੋਭਾ ਯਾਤਰਾ ਦੇ ਵਿੱਚ ਤੇ ਆਉਣ ਵਾਲੇ ਜਿਹੜੇ ਮੇਲਾ ਉੱਨੀ ਤੇ ਵੀਹ ਤਰੀਕ ਨੂੰ ਮਨਾਇਆ ਜਾ ਰਿਹਾ ਉਸ।